ਖੇਡ ਵਤਨ ਪੰਜਾਬ ਦੀ ਸ਼ੁਰੂਆਤ ਕੀਤੀ ਗਈ। ਇਸ ਰਸ਼ਮੀ ਪ੍ਰੋਗਰਾਮ ਦੇ ਵਿੱਚ ਜਿਹੜਾ ਹੈ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਵਚਨਬੱਧ ਹੈ ਅਤੇ ਸਰਕਾਰ ਨੇ ਖਿਡਾਰੀਆਂ ਨੂੰ ਹੋਰ ਵੀ ਉੱਚੇ ਪੱਧਰ ਤੇ ਲਿਜਾਣ ਦੇ ਲਈ ਕਈ ਉਪਰਾਲੇ ਕੀਤੇ ਹਨ। ਇਸ ਦੇ ਨਾਲ ਹੀ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚਰਨ ਸਿੰਘ ਬਰਸਾਤ ਨੇ ਕਿਹਾ ਕਿ ਪੰਜਾਬ ਦੀਆਂ ਸਾਰੀਆਂ ਮੰਡੀਆਂ ਦੀਆਂ ਸੜਕਾਂ ਤੇ ਹੇਠਾਂ ਖਿਡਾਰੀਆਂ ਦੇ ਲਈ ਮੈਦਾਨ ਬਣਾਏ ਜਾਣਗੇ। ਤੇ ਰਸਮੀ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਸਿਹਤ ਮੰਤਰੀ ਦੇ ਵੱਲੋਂ ਕੀਤਾ ਗਿਆ ਹੈ। ਪਟਿਆਲਾ ਦੇ ਵਿੱਚ ਖੇਡ ਵਤਨ ਪੰਜਾਬ ਦੀ ਸ਼ੁਰੂਆਤ ਹੋਈ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਬੀੜਾ ਚੁੱਕਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਅਸੀਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰ ਹਾਂ। ਇਹ ਰੰਗਲਾ ਪੰਜਾਬ ਦੀ ਇੱਕ ਝਲਕ ਹੈ ਜੀ। ਬੱਚਿਆਂ ਦੇ ਵਿੱਚ ਇੱਕ ਨਵਾਂ ਜੋਸ਼ ਹੈ, ਮੈਂ ਉਹਨਾਂ ਦੀ ਅੱਖਾਂ ਦੇ ਵਿੱਚ ਰੋਸ਼ਨੀ ਦੇਖਦਾ ਤੇ ਉਹਨਾਂ ਦੇ ਵਿੱਚ ਜਿਵੇਂ ਪਿਛਲੀ ਵਾਰੀ ਪਹਿਲੇ ਵਾਰੇ ਵਿੱਚੋਂ ਵੀ ਜਿਹੜਾ ਪਟਿਆਲਾ ਪਹਿਲੇ ਨੰਬਰ ਤੇ ਆਇਆ, ਉਹ ਬੱਚੇ ਜਿਹੜੇ ਹੈਗੇ ਆ ਉਹ ਹੁਣ ਲਗਾਤਾਰ ਨਾ ਤਿੰਨ ਸਾਲ ਹੋ ਗਏ ਉਹਨਾਂ ਨੂੰ ਲਗਾਤਾਰ ਉਹ ਮਿਹਨਤ ਕਰਦੇ ਆ ਕਿ ਅਸੀਂ ਅਗਲੀ ਵਾਰੀ ਇਨਾਮ ਮੈਂ ਜਿੱਤਣਾ। ਜਦੋਂ ਇੱਕ ਸਕੂਲ ਤੋਂ ਇੱਕ ਬੱਚਾ ਇਨਾਮ ਜਿੱਤ ਕੇ ਆਉਂਦਾ, ਅਗਲੀ ਵਾਰੀ ਦੋ ਤਿਆਰ ਹੋ ਜਾਂਦੇ ਆ, ਤਿੰਨ ਤਿਆਰ ਹੋ ਜਾਂਦੇ ਆ। ਤੇ ਸਾਡੇ ਮੇਰੇ ਨਾਲ ਬਕਸਰ ਸਾਹਿਬ ਆ ਜੀ, ਸਾਡੇ ਚੇਅਰਮੈਨ ਸਾਹਿਬ ਮੰਡੀ ਬੋਰਡ ਦੇ, ਇਹਨਾਂ ਨੇ ਮੰਡੀਆਂ ਦੇ ਵਿੱਚ ਇੰਡੋਰ ਗੇਮਸ ਦਾ ਕੀਤਾ। ਅਸੀਂ ਵੀ ਸਾਰੇ ਆਪਣੇ ਲੈਵਲ ਤੇ, ਮੇਰੀ ਕੋਸ਼ਿਸ਼ ਆ ਕਿ ਮੁਹੱਲਾ ਕਲੀਨਿਕ ਹੈ ਜਿੱਥੇ, ਉੱਥੇ ਵੀ ਜਿਹੜਾ ਹੈਗਾ ਬੱਚਿਆਂ ਵਾਸਤੇ ਕੋਈ ਨਾ ਕੋਈ ਸਪੋਰਟਸ ਦਾ, ਜਿੱਥੇ ਕੋਈ ਜਗ੍ਹਾ ਨਹੀਂ ਹੈ ਜ਼ਿਆਦਾ ਵਾਲੀਬਾਲ ਦਾ, ਬੈਡਮਿੰਟਨ ਦਾ, ਮਤਲਬ ਅਸੀਂ ਵਾਕਿੰਗ ਟਰੈਕ ਹੋਵੇ, ਉਹਦੇ 'ਚ ਜਿੰਮ ਹੋਵੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੈਗਾ ਫਿਜ਼ੀਕਲ ਫਿਟਨੈਸ ਜਿਹੜੀ ਹੈਗੀ ਉਹਨਾਂ ਦੀ, ਤਾਂ ਕਿ ਲੋਕਾਂ ਨੂੰ ਦਵਾਈਆਂ ਤੋਂ ਬਗੈਰ ਠੀਕ ਕੀਤਾ ਜਾ ਸਕੇ, ਲਾਈਫ ਸਟਾਈਲ ਮੋਡੀਫਿਕੇਸ਼ਨ ਕੀਤੀ ਜਾ ਸਕੇ। ਤੇ ਮੈਨੂੰ ਲੱਗਦਾ ਕਿ ਜੇ ਪੰਜਾਬ ਨੂੰ ਆਪਾਂ ਨਸ਼ਿਆਂ ਤੋਂ ਬਚਾਉਣਾ, ਉਹਦੇ ਵਾਸਤੇ ਜ਼ਰੂਰੀ ਹੈ ਕਿ ਸਾਡੇ ਕੋਲੇ ਪਿੰਡਾਂ ਵਿੱਚ, ਮੁਹੱਲਿਆਂ ਦੇ ਵਿੱਚ ਖੇਡ ਦੇ ਮੈਦਾਨ ਹੋਣ, ਬੱਚੇ ਉੱਥੇ ਆਉਣ, ਸ਼ਾਮ ਨੂੰ ਖੇਡਣ। ਜਿਹੜਾ ਬੱਚਾ ਖੇਡ ਕੇ ਆਏਗਾ ਨਾ ਜੀ, ਉਹ ਆਰਾਮ ਨਾਲ ਘਰ ਆ ਕੇ ਰੋਟੀ ਖਾ ਕੇ ਸੌਂ ਜਾਏਗਾ, ਉਹਦੇ ਦਿਮਾਗ 'ਚ ਕੋਈ ਬੁਰਾ ਖਿਆਲ ਆਉਂਦਾ ਹੀ ਨਹੀਂ। ਉਹ ਇਹ ਮੁੱਖ ਮੰਤਰੀ ਸਾਹਿਬ ਦਾ ਬੜਾ ਨਿਵੇਕਲਾ, ਮੈਂ ਕਹਿੰਦਾ ਮੈਂਟਲ ਹੈਲਥ ਦਾ ਇਸ਼ੂ ਹੈ। ਜਿਹੜੇ ਬੱਚੇ ਕੋਈ ਗੇਮ ਖੇਡਣਗੇ, ਇਨਾਮ ਜਿੱਤਣਗੇ, ਉਹਨਾਂ ਨੂੰ ਨੌਕਰੀ ਵੀ ਮਿਲ ਜਾਏਗੀ, ਉਹ ਨਸ਼ਾ ਤੋਂ ਹਮੇਸ਼ਾ ਲਈ ਦੂਰ ਰਹਿਣਗੇ। ਵੈਸੇ ਵੀ ਜਿਹੜਾ ਬੱਚਾ ਜਦੋਂ ਤੁਸੀਂ ਖੇਡਦੇ ਹੋ, ਕੋਈ ਕਲਚਰਲ ਐਕਟੀਵਿਟੀਜ਼ ਪਾਰਟੀਸਪੇਟ ਕਰਦੇ ਹੋ, ਤਾਂ ਤੁਹਾਡੀ ਬਾਡੀ ਆਪੇ ਜਿਹੜਾ ਜਿੰਨੇ ਵੀ ਨਸ਼ੇ ਆਪਸ ਜਿਹੜੇ ਬਣਦੇ ਆ ਬਾਡੀ ਦੇ, ਉਹਨੂੰ ਅਸੀਂ ਐਂਡੋਰਫਿਨਸ ਕਹਿੰਦੇ ਆ ਔਰ ਹਾਰਮੋਨਸ ਆਫ ਜੋਏ ਕਹਿੰਦੇ ਆ, ਉਹ ਰਿਲੀਜ਼ ਹੁੰਦੇ ਆ। ਡਿਪਰੈਸ਼ਨ 'ਚ ਨਹੀਂ ਜਾਂਦੇ ਲੋਕ। ਜਿਵੇਂ ਬੱਚਿਆਂ ਦੇ ਵਿੱਚ ਇੱਕ ਸੁਸਾਈਡ ਦੀ ਟੈਂਡੈਂਸੀ ਵੱਧ ਰਹੀ ਸੀ ਮੋਬਾਈਲ ਯੂਜ਼ ਕਰਨ ਦੀ, ਸੋ ਬੱਚੇ ਮੋਬਾਈਲ ਤੋਂ ਵੀ ਦੂਰ ਰਹਿੰਦੇ ਆ, ਹੋਰ ਜਿਹੜੀਆਂ ਬੁਰੀਆਂ ਆਦਤਾਂ ਉਸ ਤੋਂ ਵੀ ਦੂਰ ਰਹਿੰਦੇ ਆ, ਸਾਰੀਆਂ ਬੁਰੀਆਂ ਆਦਤਾਂ ਤੋਂ। ਇਹ ਮੁੱਖ ਮੰਤਰੀ ਸਾਹਿਬ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਔਰ ਅਸੀਂ ਸਾਰੇ ਉਹਨਾਂ ਦੇ ਜਿਹੜੀ ਟੀਮ ਦੇ ਮੈਂਬਰ ਆ। ਸਾਡਾ ਉਪਰਾਲਾ ਹੈ ਕਿ ਜਿਹੜਾ ਪੰਜਾਬ ਨੂੰ ਹੈਗਾ ਉਹ ਖੇਡਾਂ ਦੇ ਜ਼ਰੀਏ ਦੇ ਨਾਲ, ਪੜ੍ਹਾਈ ਦੇ ਜ਼ਰੀਏ ਨਾਲ, ਨੌਕਰੀਆਂ ਦੇ ਕੇ ਤੰਦਰੁਸਤ ਬਣਾਇਆ ਜਾਵੇ। ਔਰ ਜਿਹੜੀ ਮਾਈਗ੍ਰੇਸ਼ਨ, ਜਿਹੜੇ ਬੱਚੇ ਬਾਹਰ ਜਾ ਰਹੇ ਸੀ, ਵਾਪਸ ਆਉਣੇ ਸ਼ੁਰੂ ਹੋ ਗਏ। ਲੁਧਿਆਣੇ 'ਚ ਬਾਹਰੋਂ ਆ ਕੇ ਬੱਚਿਆਂ ਨੇ ਏਜੰਸੀ ਖੋਲ੍ਹ ਲਈ ਆ, ਇੱਥੇ ਨੌਕਰੀਆਂ ਕਿੱਦਾਂ ਲੈਣੀਆਂ, ਉਹਦੀ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ ਆ, ਬਾਹਰੋਂ ਬੱਚੇ ਆ ਰਹੇ ਆ। ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਅੱਛਾ ਟ੍ਰੈਂਡ ਆ, ਇਹਨੂੰ ਮੇਨਟੇਨ ਕਰਨਾ ਚਾਹੀਦਾ ਔਰ ਸਾਨੂੰ ਸਾਰਿਆਂ ਨੂੰ ਇਹਦੇ ਯੋਗਦਾਨ ਪਾਉਣਾ।
ਸਰ, ਇਨਾਮ ਰਾਸ਼ੀ ਬਹੁਤ ਵਧੀਆ, ਜਿਵੇਂ ਕਿ ਓਲੰਪਿਕ ਦੇ ਵਿੱਚ ਜਿੱਤ ਕੇ ਆਏ ਨੇ ਪਲੇਅਰ।
ਦੇਖੋ, ਜਿਹੜੇ ਬੱਚਿਆਂ ਨੂੰ ਜਿਹੜਾ ਪ੍ਰਾਇਮਰੀ ਸਕੂਲ ਦੇ ਬੱਚੇ ਨੂੰ ਇਨਾਮ ਰਾਸ਼ੀ ਮਿਲਦੀ ਹੈ, ਪਹਿਲਾਂ ਸਿਰਫ ਓਲੰਪਿਕ ਵਾਲਿਆਂ ਨੂੰ ਮਿਲਦੀ ਸੀ ਔਰ ਤਿਆਰੀ ਕਰਨ ਵਾਸਤੇ ਪਹਿਲੀ ਵਾਰੀ ਦੇ ਰਹੇ ਆ ਖੇਡ ਦਾ।